ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਆਪ ਜੀ ਨੇ ਟਾਈਟਲ ਪੜ੍ਹ ਲਿਆ ਹੈ, ਬਾਬਾ ਜੈ ਬਾਬਾ ਬੰਤਾ ਸਿੰਘ ਜੀ ਦੀ ਬਰਸੀ ਹੈ ਜੀ, ਪਿੰਡ sampli ਸਾਹਿਬ, distt of fatehgarh ਸਾਹਿਬ। ਹਾਂਜੀ, ਅੱਜ ਮੈਂ ਛੋਟਾ ਹੀ ਬਲੌਗ ਬਣਾਇਆ, ਬਹੁਤਾ ਵੱਡਾ ਨਹੀਂ ਬਣਾਇਆ। ਅਤੇ ਮੈਂ ਤੁਹਾਨੂੰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਤੇ ਆਪਾਂ, ਠੀਕ ਹੈ ਜੀ। ਅਤੇ ਅੱਜ ਸਜਾਵਟ ਕੀਤੀ ਹੋਈ ਹੈ, ਸਵੇਰੇ ਹੋਰ ਵੀ ਜ਼ਿਆਦਾ ਰੌਣਕ ਲੱਗਣੀ ਹੈ। ਦੋਹੇ ਵਲੋਗਾਂ ਨਾਲ ਜੁੜੇ ਰਹੋ, ਵਲੋਗ ਨੂੰ ਐਂਡ ਤੱਕ ਦੇਖਿਆ ਕਰੋ, ਠੀਕ ਹੈ। ਨਾਲ ਕੁਛ ਹੋਰ ਨਹੀਂ ਲਿਖਣਾ ਹੁੰਦਾ ਤਾਂ ਵਾਹਿਗੁਰੂ ਤਾਂ ਲਿਖ ਹੀ ਸਕਦੇ ਹੋ ਤੁਸੀਂ, ਵਾਹਿਗੁਰੂ ਲਿਖ ਦਿਆ ਕਰੋ ਕਮੈਂਟਾਂ 'ਚ।
ਹਾਲ ਵਿੱਚ ਸਜਣ ਦੀ ਕਿਰਪਾਲਤਾ ਕਰੋ, ਤਾਂ ਜੋ ਕੀਰਤਨ ਸਮਾਗਮ ਦੀ, ਗੁਰਮਤਿ ਸਮਾਗਮ ਦੀ, ਮਹਾਂਪੁਰਖਾਂ ਦੀ ਯਾਦ ਵਿੱਚ ਸਮਾਗਮ ਦੀ ਪ੍ਰਾਰੰਭਤਾ ਜਲਦੀ ਤੋਂ ਜਲਦੀ ਹੋ ਸਕੇ।
ਇਸ ਕਰਕੇ ਡਬਲ ਡਬਲ ਤੁਹਾਨੂੰ ਦਿਖ ਰਿਹਾ ਆ। ਬਾਬਾ ਜੈਮਲ ਸਿੰਘ ਜੀ ਨੇ, ਬਾਬਾ ਜੈਮਲ ਸਿੰਘ ਜੀ ਨੇ ਇਹਨਾਂ ਨੇ ਆਪਣੇ ਹੱਥੀਂ ਮਤਲਬ ਹਲ ਵਾਹ ਕੇ ਕਿਰਤ ਕਰਕੇ ਕਰਦੇ ਹੁੰਦੇ ਸੀ। ਅਤੇ ਇੱਥੇ ਚਿੱਟਾ ਬਾਜ ਵੀ ਆਇਆ ਸੀਗਾ। ਹਾਂਜੀ, ਸੰਤ ਹਨੂੰਮਾਨ ਸਿੰਘ ਜੀ ਜਥੇਦਾਰ। ਅਤੇ ਆਹ ਦੇਖੋ ਪਿੰਡ sampli ਸਾਹਿਬ ਗੁਰਦੁਆਰੇ ਆਹ ਮੈਂ ਫੋਟੋ ਪਾ ਦੇਣੀ ਹੈ, ਤੁਸੀਂ ਫੋਟੋ ਵਿੱਚ ਪੜ੍ਹ ਲਿਓ ਇਤਿਹਾਸ, ਠੀਕ ਹੈ ਜੀ। ਮੈਂ ਪੋਸਟ ਕਰ ਦੇਣੀ ਆ। ਆਹ ਜੋੜਾ ਸਾਹਿਬ ਨੇ ਬਾਬਾ ਬੰਤਾ ਸਿੰਘ ਜੀ ਦੇ। ਅਤੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ 'ਚ। ਗੁਰੂ ਗ੍ਰੰਥ ਸਾਹਿਬ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਤੇ ਆਪਾਂ ਥੋੜ੍ਹੀ ਦੇਰ ਬੈਠੇ ਹਾਂ ਇੱਥੇ ਮਹਾਰਾਜ ਕੋਲ, ਫਿਰ ਆਪਾਂ ਚੱਲੇ ਲੰਗਰ ਛਕ ਕੇ। ਆਪਾਂ ਨੇ ਜਾਣਾ ਦੀਵਾਨ ਹਾਲ 'ਚ ਬੈਠਾਂਗੇ, ਫਿਰ ਜਾ ਕੇ ਉੱਥੇ ਕੀਰਤਨ ਕਥਾ ਵਾਚਕ ਸੁਣਾਂਗੇ ਆਪਾਂ। ਇਹ ਇੱਥੇ ਲੰਗਰ ਵੀ ਦੇਖੋ ਅਟੁੱਟ ਵਰਤਾਇਆ ਜਾ ਰਿਹਾ, ਬਹੁਤ ਸੋਹਣੀ ਸੇਵਾ ਕੀਤੀ ਹੈ। ਵੱਧ ਤੋਂ ਵੱਧ ਹਿੱਸਾ ਲੈਂਦੇ ਹਾਂ ਸੇਵਾ 'ਚ। ਬਹੁਤ ਸੇਵਾਦਾਰੀ ਨੇ, ਸੇਵਾਦਾਰ ਸੇਵਾ ਦੇ ਸਭ ਤੋਂ ਅੱਗੇ ਰਹਿੰਦੇ ਨੇ sampli ਸਾਹਿਬ ਵਾਲੇ ਪਿੰਡ ਦੇ ਜਿਹੜੇ ਵਾਸੀ ਨੇ, ਸੇਵਾ ਕਰਨ ਦੇ ਵਿੱਚ ਸਭ ਤੋਂ ਅੱਗੇ ਹੁੰਦੇ ਆ। ਅਤੇ ਆਹ ਦੇਖੋ ਜੀ, ਜਲੇਬੀ, ਦਹੀਂ ਬੂੰਦੀ ਅਤੇ ਦਾਲ ਅਤੇ ਛੋਲਿਆਂ ਦੀ ਸਬਜ਼ੀ, ਪ੍ਰਸ਼ਾਦਾ। ਹਾਂਜੀ, ਵਾਹਿਗੁਰੂ ਮਹਾਰਾਜ ਕਿਰਪਾ ਕਰੇ, ਬਾਬਾ ਬੰਤਾ ਸਿੰਘ ਜੀ ਬਰਕਤ ਦੇਣ ਜਿਨ੍ਹਾਂ ਜਿਨ੍ਹਾਂ ਨੇ ਹਿੱਸਾ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਕੀਤਾ ਆ। ਹਾਂਜੀ, ਕਿਉਂਕਿ ਇੱਕ ਇਕੱਲੇ ਇੱਕ ਜੇ ਕਹੇ ਸੋਚੀਏ ਆਪਾਂ, ਇਕੱਲਾ ਇੱਕ ਬੰਦਾ ਇਕੱਲਾ ਇੱਕ ਕੁਛ ਨਹੀਂ ਕਰ ਸਕਦਾ, ਨਾਲ ਰਲ ਕੇ ਪਿੰਡ ਜੇ ਚੱਲਦਾ ਹੁੰਦਾ ਤਾਂ ਹੀ ਕੁਛ ਬਣਦਾ ਹੁੰਦਾ ਹੈ ਨਾ। ਅਤੇ ਬਹੁਤ ਸੋਹਣੀ ਸੇਵਾ ਕੀਤੀ ਹੈ ਨਿਆਣਿਆਂ ਨੇ, ਛੋਟੇ ਛੋਟੇ ਸਹਿਜ ਵੀ ਕਰ ਰਹੇ ਹੈ ਤੁਹਾਨੂੰ।
ਹਾਂਜੀ, ਅੱਜ ਦਾ ਵਲੋਗ ਬਸ ਇੰਨਾ ਹੀ ਆ। ਦੇਖੋ ਐਵੇਂ ਸਜਾਵਟ ਕੀਤੀ ਹੋਈ, ਬਾਕੀ ਦਾ ਮੈਂ ਤੁਹਾਨੂੰ ਕੱਲ੍ਹ ਦਿਖਾਉਂਗੀ ਥੋੜ੍ਹਾ ਜਿਹਾ ਵਲੋਗ ਬਣਾ ਕੇ, ਬਹੁਤਾ ਵੱਡਾ ਮੈਂ ਨਹੀਂ ਬਣਾਇਆ। ਅਤੇ ਕੱਲ੍ਹ ਗੁਰੂ ਸਾਹਿਬ ਜੀ ਦੀ ਦਵਾਈ ਨੂੰ ਵੀ ਜਾਣਾ ਆ, ਦੇਖਦੇ ਚਲੋ ਕਿਆ ਬਣਦਾ ਏ। ਬਾਬਾ ਬੰਤਾ ਸਿੰਘ ਜੀ ਦੀ ਬਰਸੀ ਹੈ ਜੀ, ਅਤੇ ਜਾਂਦੇ ਜਾਂਦੇ ਇੱਕ ਵਾਰ ਫੇਰ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਲੈਂਦੇ ਹਾਂ, ਆਗਿਆ ਲੈ ਲੈਂਦੇ ਹਾਂ। ਹਾਂਜੀ, ਅਖੰਡ ਪਾਠ ਇੱਥੇ ਅਟੁੱਟ ਖੋਲ੍ਹਦੇ ਆ। ਬਾਬਾ ਜੈਮਲ ਸਿੰਘ ਜੀ ਦੀ ਬਰਸੀ ਨੂੰ ਹੋਰ ਵੀ ਜ਼ਿਆਦਾ ਰੌਣਕ ਲੱਗਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮਿਲਦੇ ਨੈਕਸਟ ਵਲੋਗ 'ਚ।